ਦੇਖੋ, ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਡੀਜੀ ਸਾਹਿਬ ਵੱਲੋਂ ਬੜੇ ਕਲੀਅਰ, ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ, zero tolerance policy against organised crime। ਔਰ ਜਿੰਨੇ ਵੀ ਅਹ, ਪਿੱਛੇ ਕੋਈ ਹੀਨੀਅਸ ਕ੍ਰਾਈਮ ਹੋਇਆ, ਤੁਸੀਂ ਦੇਖਿਆ ਕਿ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੀ ਟੀਮ ਬੜੀ ਜਲਦੀ ਸੋਲਵ ਕਰ ਲੈਂਦੀ ਹੈ। ਇਸ ਕੇਸ ਦੇ ਵਿੱਚ ਵੀ ਮੈਂ ਅ, ਪੂਰੀ ਗੱਲ ਤਾਂ ਨਹੀਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਬਟ ਡੈਫੀਨਿਟਲੀ ਅਸੀਂ ਆਇਡੈਂਟੀਫਿਕੇਸ਼ਨ ਕਰ ਲਈ ਹੋਈ ਹੈ ਔਰ ਬਹੁਤ ਜਲਦ ਤੁਹਾਨੂੰ ਇਹ ਰਿਜ਼ਲਟ ਦੇਖਣ ਨੂੰ ਮਿਲਣਗੇ, ਇੰਨੀ ਗੱਲ ਮੈਂ ਕਹਿ ਸਕਦਾ। ਔਰ ਅ, ਜੇ ਸਾਡੇ ਮੇਨ ਗੱਲ ਹੈ ਕਿ ਜੇ ਪ੍ਰੀਵੈਂਟ ਹੁੰਦਾ ਕ੍ਰਾਈਮ, ਉਹਨੂੰ ਅਸੀਂ ਪਹਿਲਾਂ ਪ੍ਰਾਇੋਰਟੀ ਦਿੰਦੇ ਹਾਂ, ਨਹੀਂ ਤਾਂ ਡਿਟੈਕਟ ਜ਼ਰੂਰ ਕਰਦੇ ਹਾਂ। ਤੇ ਉਹਦੇ 'ਚ ਇਹ ਕ੍ਰਾਈਮ ਵੀ ਬਹੁਤ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਡਿਟੇਲਸ।
ਤਾਰਾਂ ਵੀ ਬਾਹਰ ਬੈਠੇ ਕਿਸੇ ਗੈਂਗਸਟਰ ਨਾਲ ਜੁੜੀ ਹੈ?
ਦੇਖੋ, ਉਹ ਗੱਲ ਜਦੋਂ ਇੰਟਰੋਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗੀ। ਬਹੁਤ ਜਲਦ ਅਸੀਂ ਅ, ਮੁਲਜ਼ਮ ਤੱਕ ਪਹੁੰਚ ਜਾਵਾਂਗੇ, ਮੁਲਜ਼ਮਾਂ ਤੱਕ।
ਸਰ, ਕੋਈ ਕਾਰਨ ਪਤਾ ਲੱਗਿਆ?
ਹੋ ਰਹੀ ਹੈ, ਉਸ ਦੀ ਵੀ ਸਾਈਬਰ ਜਾਂਚ ਕੀਤੀ ਜਾ ਰਹੀ ਹੈ?
ਹਾਂਜੀ।
ਪੋਸਟ ਵਾਇਰਲ ਹੋ ਰਹੀ ਹੈ, ਜਿਸ ਵਿੱਚ ਜ਼ਿੰਮੇਵਾਰੀ ਲਈ ਗਈ, ਉਸ
ਉਹ ਤਾਂ ਸਾਰਾ ਚੱਲਦਾ ਹੀ ਹੈ ਜੀ, that is part of investigation। ਸਭ ਤੋਂ ਮੇਨ ਗੱਲ ਹੈ ਕਿ ਜਿਹੜੇ ਬੰਦਿਆਂ ਨੇ ਕ੍ਰਾਈਮ ਨੂੰ ਅੰਜਾਮ ਦਿੱਤਾ, ਬਹੁਤ ਜਲਦ ਉਹਨਾਂ ਨੂੰ, ਜਿਵੇਂ ਅਹ, ਸਾਡੇ ਸਪੈਸ਼ਲ ਡੀਜੀ ਸਾਹਿਬ ਨੇ ਕਿਹਾ ਕਿ ਬਹੁਤ ਜਲਦੀ ਅਹ, ਤੁਹਾਨੂੰ ਸਾਹਮਣੇ ਸਾਰਾ ਖੁਲਾਸਾ ਕੀਤਾ ਜਾਏ।
ਇਹ ਦੋ ਨੌਜਵਾਨ ਹੀ ਆਏ ਸੀ ਜਾਂ ਫਿਰ ਉਹਨਾਂ ਨਾਲ ਹੋਰ ਕੋਈ ਨੌਜਵਾਨ ਵੀ?
ਸਾਰੀਆਂ ਗੱਲਾਂ ਬਿਲਕੁਲ ਸਾਡੇ ਜ਼ਿਹਨ 'ਚ ਨੇ, ਪਰ ਉਹ ਦੱਸਣੀਆਂ ਇਸ ਸਮੇਂ ਤੇ ਵਾਜਬ ਨਹੀਂ, ਕਿਉਂਕਿ ਉਹਦੇ ਨਾਲ ਅਹ, ਹੋਰ ਅਲਰਟ ਹੋ ਜਾਂਦਾ ਮੁਲਜ਼ਮ।
ਸਰ, ਤੁਸੀਂ ਪਰਿਵਾਰ ਨਾਲ ਗੱਲਬਾਤ ਕੀਤੀ ਹੈ ਕਿ ਕੋਈ ਕਾਰਨ ਰਿਹਾ ਕੋਈ?
ਹਾਂਜੀ, ਮੈਂ ਬਹੁਤ ਉਹਨਾਂ ਨਾਲ ਡਿਟੇਲ 'ਚ ਗੱਲਬਾਤ ਹੋਈ ਹੈ। ਕੱਲ ਮੈਂ ਅ, ਜਦੋਂ ਛੁੱਟੀ ਤੋਂ ਵਾਪਸ ਆਇਆ ਤਾਂ ਮੈਂ ਪਹਿਲਾਂ ਇਹੀ ਗੱਲ ਉਹਨਾਂ ਨਾਲ ਗੱਲ ਕੀਤੀ ਹੈ ਔਰ ਉਸ ਤੋਂ ਬਾਅਦ ਕਾਫੀ ਇੰਪੋਰਟੈਂਟ ਚੀਜ਼ਾਂ ਸਾਨੂੰ ਪਤਾ ਵੀ ਲੱਗੀਆਂ। ਉਸ ਤੇ ਮੈਂ ਜਿਵੇਂ ਤੁਹਾਨੂੰ ਦੱਸਿਆ, ਬਹੁਤ ਜਲਦ ਤੁਹਾਡੇ ਨਾਲ ਸ਼ੇਅਰ ਕਰਾਂਗੇ ਅਸੀਂ।
ਫੈਮਿਲੀ ਮੈਂਬਰਸ ਵੱਲੋਂ ਇਹ ਕਿਹਾ ਗਿਆ ਸੀ ਕਿ ਉਹਨਾਂ ਨੂੰ ਫਿਰੌਤੀ ਦੀ ਕਾਲਸ ਆ ਰਹੀ ਹੈ, ਇਸ ਤਰ੍ਹਾਂ ਦੀ ਕੀ
ਦਰਜਨ ਤੋਂ ਵੱਧ ਅੱਜ
ਦੇਖੋ, ਸਾਰੇ ਐਂਗਲ ਹੀ ਆਪਾਂ ਦੇਖ ਰਹੇ ਹਾਂ। ਪਰਸਨਲ ਐਨਿਮਿਟੀ ਵੀ ਹੋ ਸਕਦੀ ਹੈ, ਪਰਸਨਲ ਖੁੰਦਕ ਵੀ ਹੋ ਸਕਦੀ ਹੈ। ਸਾਰੇ ਐਂਗਲ ਜਿਹੜੇ ਪੁਲਿਸ ਦੀ ਜਿਹੜੀ ਇਨਵੈਸਟੀਗੇਸ਼ਨ ਹੁੰਦੀ ਹੈ, ਪ੍ਰੋਫੈਸ਼ਨਲ ਪੁਲਿਸ ਅਫਸਰ ਔਰ ਪ੍ਰੋਫੈਸ਼ਨਲ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਚ ਹਮੇਸ਼ਾ ਆਪਾਂ ਹਰ ਐਂਗਲ ਕਵਰ ਕਰਦੇ ਹਾਂ ਸੋ that ਕੋਈ ਚੀਜ਼ ਰਹਿ ਨਾ ਜਾਵੇ।
ਕੀ ਲੱਗਦਾ, ਕਦੋਂ ਤੱਕ ਕ੍ਰੈਕ ਕਰ ਲਓਗੇ ਇਸ ਕੇਸ?
ਯਾਰ, ਕਿਸੇ ਵੀ ਟਾਈਮ ਕਰ ਸਕਦੇ ਹਾਂ। ਦੇਖੋ, ਇਹ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਕਿ ਅ, ਜਿੱਦਾਂ ਡਿਵੈਲਪ ਕਰਦੀ ਹੈ ਚੀਜ਼ ਜਾਂ ਅ, ਸਾਡੀ ਇਨਵੈਸਟੀਗੇਸ਼ਨ, ਤੋਂ ਬਹੁਤ ਜਲਦ ਮੈਂ ਤੁਹਾਨੂੰ ਕਹਿ ਸਕਦਾ, ਇਹਦੇ ਕੋਈ ਟਾਈਮ ਬਾਉਂਡ ਨਹੀਂ ਹੁੰਦਾ, but definitely we are on track and ਤੁਸੀਂ ਬਹੁਤ ਜਲਦ ਇਹਦੇ ਰਿਜ਼ਲਟ ਦੇਖੋ।
ਸਰ, ਜਿਵੇਂ ਅ, ਤਰਨ
ਪ੍ਰੋਸੈਸ ਹੈਗਾ, ਉਹਦੇ 'ਚ ਮੈਂ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ। ਉਹ ਸਾਰੀ ਜਿਹੜੀ ਐਸਆਈਟੀ ਹੈ, ਸਾਡੇ ਐਸਆਈਟੀ ਦੇ ਹੈੱਡ ਨੇ ਏਆਈਜੀ ਜਗਤਪ੍ਰੀਤ ਸਿੰਘ ਔਰ ਉਹ ਅ, ਬਿਲਕੁਲ ਜੋ ਲੀਗਲ ਪ੍ਰੋਸੈਸ ਹੈ, ਉਹ ਅਡਾਪਟ ਕੀਤਾ ਜਾ ਰਿਹਾ।
ਜੀ ਸਰ, ਲੇਕਿਨ ਬਾਰ-ਬਾਰ ਤੁਹਾਡੇ ਚਿੱਠੀਆਂ ਲਿਖਣ ਦੇ ਬਾਅਦ ਵੀ ਤੁਹਾਨੂੰ ਰਿਕਾਰਡ ਨਹੀਂ ਦਿੱਤਾ ਜਾ ਰਿਹਾ। ਅੱਗੇ ਬਰਗਾੜੀ ਵਾਲੇ ਮਸਲੇ 'ਚ ਵੀ ਇਦਾਂ ਹੀ ਹੋਇਆ ਸੀਗਾ, ਐਸਜੀਪੀਸੀ ਨੇ ਰਿਕਾਰਡ ਨਹੀਂ ਸੀ ਦਿੱਤਾ। ਉਦੋਂ ਸੁਪਰਵਿਜ਼ਨ ਕੁੰਵਰ ਵਿਜੇ ਪ੍ਰਤਾਪ ਕਰ ਰਹੇ ਸੀਗੇ, ਪਰ ਉਹਨਾਂ ਨੇ ਚੇਤਾਵਨੀ ਦਿੱਤੀ ਸੀ ਕਿ ਅਸੀਂ ਕਾਰਵਾਈ ਕਰਾਂਗੇ ਜੇਕਰ ਸਾਨੂੰ ਰਿਕਾਰਡ ਨਾ ਦਿੱਤਾ। ਕੋਈ ਅਜਿਹਾ ਵੀ ਕੰਮ ਹੋ ਸਕਦਾ ਹੈ, ਆਉਣ ਵਾਲੇ ਸਮੇਂ 'ਚ ਸਖਤ ਕਾਰਵਾਈ ਹੋ ਸਕਦੀ ਹੈ ਜੇਕਰ
ਦੇਖੋ, ਅਜੇ ਜਵਾਬ ਆ ਜੇ, ਉਸ ਤੋਂ ਬਾਅਦ ਹੀ ਮੈਂ ਕੋਈ ਕਮੈਂਟ ਕਰ ਸਕਦਾ। ਆਪਾਂ ਪਹਿਲਾਂ ਹੀ ਹਾਈਪੋਥੈਟਿਕ ਸਿਚੁਏਸ਼ਨ ਬਾਰੇ ਕਿਵੇਂ ਕਮੈਂਟ ਕਰ ਸਕਦੇ ਹਾਂ?
ਪੰਦਰਾਂ ਜਗ੍ਹਾ ਤੇ ਜਿਹੜੀ ਸਰਚ ਕੀਤੀ ਆ, ਕਿੰਨੇ ਲੈਪਟਾਪ, ਮੋਬਾਈਲ ਮੋਬਾਈਲ ਵਗੈਰਾ?
ਉਹ ਸਾਰੇ ਤੁਹਾਡੇ ਨਾਲ ਸ਼ੇਅਰ ਕੀਤੇ ਗਏ ਆ ਔਰ ਉਹਦੀ ਜਾਂਚ ਜਿਹੜੀ ਹੈ ਐਫਐਸਐਲ ਰਾਹੀਂ ਜਿਹੜੇ ਇਲੈਕਟ੍ਰੋਨਿਕ ਡਿਵਾਈਸਸ ਤੇ ਬਾਕੀ ਰਿਕਾਰਡ, ਉਹ ਸਾਰੀ ਐਸਆਈਟੀ ਕਰ ਰਹੀ ਹੈ।
ਸਹਿਯੋਗ ਕੀ- ਅ, ਕੀਤਾ ਜਾ ਰਿਹਾ ਐਸਜੀਪੀਸੀ ਵੱਲੋਂ ਜਾਂ ਨਹੀਂ, ਹਲੇ ਵੀ ਨਹੀਂ ਕੀਤਾ?
ਦੇਖੋ, ਆਪਾਂ ਇਸ ਬਾਰੇ ਕੋਈ ਮੈਂ ਕਮੈਂਟ ਨਹੀਂ ਕਹਿਣਾ ਚਾਹੁੰਦਾ। ਇਹ ਲੀਗਲ ਪ੍ਰੋਸੈਸ ਔਰ ਉਹਦੇ ਜਿੱਦਾਂ ਵੀ ਕੋਈ ਇਹੋ ਜਿਹੀ ਗੱਲ ਆਏਗੀ ਕਿ- ਜਾਂ ਕੋਈ ਸਾਨੂੰ ਰਿਟਨ ਦੇ ਵਿੱਚ ਕੋਈ ਜਵਾਬ ਆਏਗਾ ਜਾਂ ਨਹੀਂ ਆਏਗਾ, ਉਸ ਦੇ ਬਾਰੇ ਮੈਂ ਪਹਿਲਾਂ ਫਿਊਚਰ ਬਾਰੇ ਨਹੀਂ ਅਜੇ ਕਮੈਂਟ ਕਰ ਸਕਦਾ।
ਹੂੰ।
Thank you.
ਗ੍ਰਿਫਤਾਰੀਆਂ ਹਾਲੇ ਦੋ ਹੀ ਨੇ।
ਹਾਂਜੀ, ਅਜੇ ਦੋ ਹੀ ਹੈ ਜੀ।
ਸਰ, ਮਾਨ ਪੰਡਿਤ ਜੀ ਆ ਜਾਓ, ਪੰਡਿਤ ਛੱਡੋ। ਪੁੱਛਗਿੱਛ ਵਿੱਚ ਖੁਲਾਸੇ ਹੋ ਰਹੇ ਆ।
ਚੱਲ ਰਿਹਾ ਜੀ, ਸਾਰਾ ਪ੍ਰੋਸੈਸ is on.
ਠੀਕ ਹੈ ਸਰ। ਤਾਂ।